ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ। ਡਾਲੇਕੇ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਇਸ ਘਰੋਂ ਦੋਸਤੋ ਬੇਸ਼ੱਕ ਆਪਣੀ ਵੀਡੀਓ ਪਹਿਲੀ ਆ, ਪਰ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਰਹਿੰਦੇ ਆ। ਸੋ ਸਮੇਂ-ਸਮੇਂ ਦੇ ਨਾਲ ਤੁਸੀਂ ਆਪਣਾ ਸੰਪਰਕ ਆ, ਕੰਟੈਕਟ ਆ, ਉਹ ਬਣਾ ਕੇ ਰੱਖ ਸਕਦੇ ਜੇ ਵੀਰ ਹੋਰਾਂ ਦੇ ਨਾਲ। ਪੂਰੀ ਗੱਲਬਾਤ ਕਰਾਂਗੇ ਆਪਾਂ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਟੋਟਲ ਜਿਹੜੇ ਨਗ ਨੇ ਅੱਜ ਦੋਸਤੋ ਆਪਾਂ ਤੁਹਾਨੂੰ ਚਾਰ ਦਿਖਾ ਦੇਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਸੂਈ ਆ, ਬਾਕੀ ਤਿੰਨ ਪਸ਼ੂ ਜਿਹੜੇ ਆ ਗੱਭਣ ਆ। ਸਮਾਂ ਕਿੰਨਾ ਦੋਸਤੋ ਹਜੇ ਪਿਆ ਸੂਣ ਦੇ ਵਿੱਚ, ਤੇ ਜਿਹੜੀ ਮੱਝ ਸੂਈ ਆ ਦੋਸਤੋ ਕਿੰਨਾ ਜਿਹੜਾ ਦੁੱਧ ਉਹਦੇ ਥੱਲੇ ਹਾਜ਼ਰ ਆ। ਸੋ ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕੀਤਾ ਜਾਊਗਾ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ, ਪੂਰੀ ਵੀਡੀਓ ਵੇਖ ਲਿਓ, ਸਕਿਪ ਨਾ ਕਰਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜਰੂਰ ਕਰ ਦਿਓ ਦੋਸਤੋ, ਤਾਂ ਜੋ ਅੱਗੇ ਕੁਝ ਨਹੀਂ ਉਹ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਆ ਉਹ ਵੀਡੀਓ ਪਹੁੰਚ ਸਕੇ। ਬਾਕੀ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਤੋਂ ਦੂਰੀ ਕੋਈ ਦਸ ਕੁ ਕਿਲੋਮੀਟਰ ਦੀ ਹੈਗੀ ਆ ਪਿੰਡ ਡਾਲੇਕੇ। ਮਾਨੋਚਾਹਲ ਪਿੰਡ ਥੋੜ੍ਹੀ ਦੂਰੀ ਤੇ ਆ, ਠੀਕ ਆ ਜੀ। ਇਸੇ ਤਰ੍ਹਾਂ ਦੋਸਤੋ ਅੱਗੇ ਸ਼ਿਵਾਜਪੁਰ ਤੇ ਅੱਗੇ ਦਿਆਲਪੁਰ ਨੂੰ ਇਹ ਰੋਡ ਚਲਾ ਜਾਂਦਾ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛਦੇ ਹਾਂ ਸੋ ਕੀ ਕੀ ਇਨਫੋਰਮੇਸ਼ਨ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ, ਠੀਕ ਠਾਕ, ਵਧੀਆ। ਆਪਣੇ ਸੁਣਾਓ ਵੀਰ ਜੀ।
ਬਹੁਤ ਵਧੀਆ ਜੀ। ਅੱਛਾ, ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਸਾਂਝਾ ਕਰ ਦਈਏ ਭੈਣ ਭਰਾਵਾਂ ਨਾਲ।
ਤਰਸੇਮ ਸਿੰਘ।
ਤਰਸੇਮ ਸਿੰਘ ਆ ਜੀ। ਅੱਛਾ ਵੀਰ ਜੀ, ਪਸ਼ੂ ਵਪਾਰ ਦਾ ਕੰਮ ਹੀ ਆ, ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਹੀ?
ਹਾਂਜੀ ਹਾਂਜੀ, ਵਪਾਰ ਦਾ ਕੰਮ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਸ਼ੂ ਆਉਂਦੇ ਆ, ਬਹੁਤ ਜ਼ਿਆਦਾ ਵੇਚੀਦੇ ਆ। ਇਹ ਤਾਂ ਪਹਿਲੀ ਵੀਡੀਓ ਲੱਗੇ ਪਾਉਣ, ਮੈਂ ਆਪਾਂ ਵੀਡੀਓ ਪਾ ਕੇ ਵੇਖੀਏ।
ਠੀਕ ਆ ਜੀ। ਹਾਂ, ਨਹੀਂ ਨਹੀਂ ਬਿਲਕੁਲ ਵੀਰ ਜੀ।
ਹਾਂਜੀ,
ਪਸ਼ੂ ਤਕਰੀਬਨ ਇੱਕ ਮੱਝ ਸੂਈ ਆ, ਬਾਕੀ ਤਿੰਨ ਗੱਭਣ।
ਇੱਕ ਮੱਝ ਸੂਈ ਆ। ਹਾਂਜੀ, ਤਿੰਨ ਗੱਭਣ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ।
ਆਹ ਦੂਜਣ ਝੋਟੀ ਇੱਕ, ਆਹ ਪਹਿਲਣ ਝੋਟੀ ਇੱਕ, ਤੇ ਆਹ ਚੌਥੇ ਸੂਏ ਗਾਣੇ ਸੂਣਾ ਜੀ।
ਇਹ ਚੌਥਾ ਸੂਆ ਸੂਣੀ ਹੈ ਜੀ।
ਹਾਂਜੀ ਹਾਂਜੀ
ਠੀਕ ਆ। ਤਾਂ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ, ਇਧਰਲੇ ਪਾਸਿਓਂ ਆ ਜਾਈਏ, ਸੂਈ ਜਿਹੜੀ ਮੱਝ ਦਿਖਾ ਦਈਏ ਜੀ।
ਹਾਂਜੀ ਹਾਂਜੀ।
ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ,
ਤੇ ਸਮਾਂ ਇਹਨੂੰ ਕਿੰਨਾ ਹੋ ਗਿਆ ਜੀ?
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ, ਪੰਦਰਾਂ ਦਿਨ ਦਾ ਜਿਹੜਾ ਦੋਸਤੋ ਸਮਾਂ। ਤੇ ਮਗਰ ਮੇਲ ਕਾਫ ਕੱਟਾ ਜੀ?
ਕੱਟਾ ਜੀ, ਕੱਟਾ।
ਕੱਟਾ ਹੈ। ਥੱਲੇ ਬੱਚਾ ਜਿਹੜਾ ਦੋਸਤੋ ਮਗਰ ਇਹਦੇ ਕੱਟਾ ਹੈ। ਤੀਜਾ ਸੂਆ ਸੂਈ ਆ। ਤੇ ਹੁਣ ਦੁੱਧ ਦੀ ਜੇਕਰ ਆਪਾਂ ਗੱਲ ਕਰ ਲਈਏ, ਦੁੱਧ ਕਿੰਨਾ ਚਵਾ ਦਾਂਗੇ ਜੀ?
ਦੁੱਧ ਵੀਰ ਜੀ ਪਹਿਲੋਂ ਮੱਝ ਗਿਆਰਾਂ ਬਾਰਾਂ ਕਿਲੋ ਦੁੱਧ ਸੀ, ਤੇ ਮੱਝ ਦੇ ਪੈਰਾਂ ਨੂੰ ਥੋੜ੍ਹੀ ਜਿਹੀ ਨਾ ਅੱਗ ਲੱਗ ਗਈ, ਤੋੜੇ ਕਿਸੇ ਕਿਸੇ ਮਗਰ ਰੱਖੇ, ਉਹਦਾ ਕਰਕੇ ਦੁੱਧ ਘਟੀ।
ਹਾਂਜੀ ਹਾਂਜੀ ਹਾਂਜੀ।
ਹੁਣ ਹੋਊ ਦਸ ਕਿਲੋ, ਤੁਸੀਂ ਅੱਠ ਕਿਲੋ ਕਰਕੇ ਲਓ।
ਮਤਲਬ ਕਿ ਸਵੈਲਿੰਗ ਹੋਈ, ਜਲ ਗਏ ਸੀਗੇ ਪੈਰ, ਸੜ ਗਏ ਸੀ।
ਹਾਂਜੀ, ਜਲ ਜਲ ਗਏ ਪੈਰ।
ਇਹ ਕੀ ਚੱਕਰ ਬਣਿਆ ਸੀਗਾ ਜੀ?
ਇਹ ਅੱਗ ਲਾਈ ਕਿਸੇ ਨੇ, ਮਗਰ ਸਾਹ ਨੂੰ ਹੋ ਗਈ, ਤੋੜ ਤੋੜੇ ਨਾਲ ਜੁੜ ਗਏ ਇਹਦੇ।
ਤੋੜੇ ਪਏ ਸੀ, ਤੋੜੇ ਨਾਲ ਹੀ ਜੁੜ ਗਏ।
ਹਾਂਜੀ,
ਕਿੰਨੇ ਕੁ ਦਿਨ ਹੋ ਗਏ ਵੈਸੇ ਇਹ ਹੋਏ ਨੂੰ?
ਇਹਨੂੰ ਹੋ ਗਏ ਦਸ ਬਾਰਾਂ ਦਿਨ ਹੋ ਗਏ।
ਟਰੀਟਮੈਂਟ ਚੱਲਦਾ ਹੋਊਗਾ ਨਾਲ, ਹੈ ਨਾ ਜੀ?
ਹਾਂਜੀ ਹਾਂਜੀ, ਚੱਲਦੀ ਦਵਾ ਬੂਟੀ ਚੱਲਦੀ।
ਠੀਕ ਹੈ ਜੀ। ਇੰਜੈਕਸ਼ਨ ਇੰਜੈਕਸ਼ਨ ਲਵਾਤੇ ਸੀਗੇ ਜੀ?
ਹਾਂਜੀ, ਲਵਾਤੇ ਜੀ।
ਠੀਕ ਹੈ ਜੀ। ਹੁਣ ਫਿਲਹਾਲ ਆਪਾਂ ਜਿਹੜਾ ਚਵਾ ਦੇਣਾ ਉਹ ਦੁੱਧ ਕੀ ਇਹਦੇ ਥੱਲੇ?
ਅੱਠ ਕਿਲੋ ਪੱਕਾ ਦੁੱਧ ਚਵਾ ਕੇ ਦੇਵਾਂਗੇ।
ਅੱਠ ਕਿੱਲੋ।
ਹਾਂਜੀ, ਚਵਾਈ ਓਕੇ, ਭੂਰ ਛਿੱਟਾ ਕੋਈ ਨਹੀਂ।
ਸੋ ਚਵਾਈ ਚ ਵੀ ਚੰਗੀ ਵਧੀਆ, ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ ਗੱਲ ਨਹੀਂ।
ਠੀਕ ਆ ਜੀ, ਲਿਆਓ।
ਆਪਦੀ ਤਸੱਲੀ ਕਰਨ ਆਣ ਕੇ ਦੋ ਡੰਗ ਚੋਣ, ਤਿੰਨ ਚੋਣ।
ਠੀਕ ਆ ਜੀ।
ਹਾਂਜੀ
ਬਾਕੀ ਥਣ ਭਾਂਡੇ ਦੀ ਬਹੁਤ ਸੋਹਣੀ ਆ। ਬਾਕੀ ਥਣ ਜਿਹੜਾ ਦੋਸਤੋ ਮੁੱਠੀ ਵਾਲਾ, ਨੋਕ ਵਾਲਾ ਥਣ ਆ ਬਿਲਕੁਲ, ਜਿੱਦਾਂ ਕਿ ਬਿਲਕੁਲ ਫਾੜੀ ਵਾਲਾ ਚੱਡਾ, ਠੀਕ ਆ ਜੀ। ਬਰਾਬਰ ਲੇਵਾ। ਬੈਕ ਸਾਈਡ ਤੋਂ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਵੈਸੇ ਸਮੇਂ ਦੀ ਗੱਲ ਕਰ ਲਈਏ ਦੋਸਤੋ ਤੇ ਤਕਰੀਬਨ ਕੋਈ ਪੰਜ, ਪੰਜ ਪੰਦਰਾਂ, ਪੰਜ ਵੀਹ ਇੱਥੇ ਕੁ ਜਿਹੜਾ ਸਮਾਂ ਹੋਇਆ, ਠੀਕ ਆ ਜੀ, ਸ਼ਾਮ ਦਾ। ਤੇ ਚਵਾਈ ਵੀਰ ਕਿੰਨੇ ਤੋਂ ਕਿੰਨੇ ਵਜੇ ਕਰਦੇ ਪਏ ਆ ਮਾਰਨਿੰਗ, ਸਵੇਰ ਸ਼ਾਮ?
ਹਾਂਜੀ, ਅਸੀਂ ਚਵਾਈ ਪੰਜ ਤੋਂ ਪੰਜ ਕਰਦੇ।
ਪੰਜ ਤੋਂ ਪੰਜ ਆ ਜੀ।
ਹਾਂਜੀ,
ਲਿਆਓ ਵੀਰ ਜੀ, ਖੋਲ ਕੇ ਤੋਰੀਏ ਇਹਨੂੰ। ਸੋ ਸੂਆ ਦੋਸਤੋ ਤੀਜਾ ਸੂਆ, ਥਰਡ ਟਾਈਮਰ ਆ, ਠੀਕ ਆ ਜੀ। ਤੇ ਪੰਦਰਾਂ ਕੁ ਦਿਨ ਦਾ ਸਮਾਂ, ਅੱਠ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤਾਜ਼ੀ ਸੂਈ ਹੈ ਦੋਸਤੋ, ਜਿੱਦਾਂ ਕਿ ਨਾਰਮਲੀ ਇੱਕ ਆਪਾਂ ਗੱਲ ਕਰਦੇ ਬਾਰੀ ਚੌਥੀ ਦਿਨ ਹੀ ਪਸ਼ੂ ਜਿਹੜਾ ਮੈਲਿਓ ਚੱਲਣ ਤੋਂ ਬਾਅਦ ਦੁੱਧ ਜ਼ਰੂਰ ਵੱਧਦਾ, ਠੀਕ ਆ। ਇੱਕ ਥੋੜ੍ਹਾ ਜਿਹਾ ਜਿਹੜਾ ਅਚਾਨਕ ਕੋਈ ਨਾ ਕੋਈ ਜਿਹੜਾ ਹੈ ਨਾ ਅੱਗ ਦੇ ਨਾਲ ਬਰਨ ਹੋਏ ਜਿਹੜੇ ਪੈਰ ਬੈਕ ਸਾਈਡ 'ਤੇ ਆਪਾਂ ਜੇਕਰ ਤੁਹਾਨੂੰ ਦਿਖਾਏ, ਗੱਲਬਾਤ ਕੀਤੀ ਆ, ਉਹਦੀ ਥੋੜ੍ਹੀ ਪੀੜ ਦੇ ਕਰਕੇ, ਦਰਦ ਕਰਕੇ ਵੀ ਪਸ਼ੂ ਥੋੜ੍ਹਾ ਜਿਹਾ ਕਰਦਾ, ਠੀਕ ਆ, ਦੁੱਧੋਂ ਘਟ ਗਿਆ। ਸੋ ਆਹ ਦੇਖੋ ਜੀ, ਬਾਕੀ ਤੋਰ ਤਾਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਗਾ, ਆਹ ਦੇਖ ਸਕਦੇ ਹੋ। ਕੱਦ ਕੁੱਦ ਦੀ ਗੱਲ ਕਰ ਲਈਏ ਤਾਂ ਫੁੱਲ ਵੱਡੇ ਕੱਦ ਕਾਠ ਦੀ ਆ, ਠੀਕ ਆ ਜੀ। ਹਾਈਟ ਕੱਦ ਪੂਰਾ ਉੱਚਾ। ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ। ਜਿੱਦਾਂ ਕਿ ਪਹਿਲਾਂ ਦੱਸਿਆ ਵੀ ਹੈ ਗਿਆਰਾਂ ਬਾਰਾਂ ਕਿਲੋ ਵਾਲੀ ਮੱਝ ਆ ਤੇ ਹੁਣ ਫਿਲਹਾਲ ਅੱਠ ਕਿਲੋ ਜਿਹੜਾ ਮੌਜੂਦ ਆ, ਠੀਕ ਆ ਜੀ। ਦੁੱਧ ਤੇ ਆ ਜਾਊਗੀ ਨਾਰਮਲੀ, ਸਾਰੇ ਵੀਰਾਂ ਨੂੰ ਪਤਾ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਮਾੜੀ ਮੋਟੀ ਤਕਲੀਫ ਆ ਜੇ ਤੇ ਪਸ਼ੂ ਦੁੱਧੋਂ ਜਿਹੜਾ ਥੋੜ੍ਹਾ ਬਹੁਤਾ ਘੱਟ ਜ਼ਰੂਰ ਜਾਂਦਾ, ਠੀਕ ਆ। ਠੀਕ ਆ। ਅੱਛਾ ਤਰਸੇਮ ਬਾਈ, ਕੀ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਵੀਰ ਜੀ ਕਰਦੇ ਪੈਂਹਠ ਹਜ਼ਾਰ, ਸੱਠ ਹਜ਼ਾਰ ਦੇ ਦਾਂਗੇ, ਹੋਰ ਮਾਨਤਾਨ ਕਰ ਦਾਂਗੇ।
ਹਾਂਜੀ, ਸੱਠ ਦੇ ਸੱਠ ਦੇ ਵਿੱਚੋਂ ਵੀ ਹੋ ਜਾਊਗਾ ਮਾਨਤਨ ਹੈ ਜੀ।
ਹਾਂਜੀ
ਠੀਕ ਹੈ, ਸੱਠ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਮਾਨਤਨ ਹੋ ਜਾਊਗਾ। ਬਾਕੀ ਮੁੱਲ ਜਿਹੜਾ ਡਿਮਾਂਡ ਪੈਂਹਠ ਹਜ਼ਾਰ, ਸੱਠ ਹਜ਼ਾਰ ਲੈ ਦੇ ਆ, ਪਰ ਸੱਠ ਚੋਂ ਕੋਈ ਛੋਟ ਛਾਪਾ ਮੌਕੇ 'ਤੇ ਹੋ ਜਾਊਗਾ, ਠੀਕ ਆ ਜੀ। ਤੇ ਮਗਰ ਮੇਲ ਕਾਫ ਆ, ਤਸੱਲੀ ਕੋਈ ਵੀਰ ਆਪਦੀ ਚਵਾਈ ਕਰਕੇ ਕਰ ਲੇ, ਠੀਕ ਆ ਜੀ। ਆਨਲਾਈਨ ਮੰਗਾਉਣੀ ਆ ਤੁਸੀਂ ਤਾਂ ਵੀ, ਠੀਕ ਆ ਜੀ, ਅਤਬਾਰ ਤੇ ਤਸੱਲੀ ਤੇ ਲੈ ਕੇ ਜਾ ਸਕਦੇ ਹੋ। ਇੱਕ ਅਗਲੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ ਆ ਗਈ ਹੈ ਜੀ, ਇਹ ਸੂਆ ਕਿੰਨਵਾਂ ਸੂੰਦੀ ਹੈ ਜੀ?
ਹਾਂਜੀ, ਇਹ ਝੋਟੀ ਇਹ ਦੂਜਾ ਸੂਆ ਜੀ।
ਦੂਜੇ ਸੂਬੇ ਆ।
ਹਾਂਜੀ, ਇਹ ਪੰਜ ਸੱਤ ਦਿਨ ਲੈ ਜੂ।
ਦਿਨ ਵੀਰ ਕਿੰਨੇ ਕੁ ਲੈ ਜੂ ਅਜੇ? ਪੰਜ ਸੱਤ ਦਿਨ, ਠੀਕ ਹੈ ਜੀ।
ਹਾਂਜੀ
ਪੰਜ ਸੱਤ ਦਿਨ ਦਾ ਜਿਹੜਾ ਦੋਸਤੋ ਅਗਲੀ ਇਹ ਆਪਾਂ ਤੁਹਾਨੂੰ ਬਿਲਕੁਲ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ ਦਿਖਾ ਰਹੇ ਹਾਂ, ਪੰਜ ਸੱਤ ਦਿਨ ਸਮਾਂ ਹਜੇ ਲੈ ਜਾਊਗੀ, ਠੀਕ ਆ। ਬਿਲਕੁਲ ਹਵਾਨੇ ਦੀ ਗੱਲ ਕਰ ਲਈਏ ਤੇ ਬਣਾ ਲੂਗੀ ਤਕਰੀਬਨ ਜਿੰਨਾ ਕੁ ਲੇਵਾ ਤਿਆਰ ਕੀਤਾ ਉਹ ਬਿਲਕੁਲ ਆਪਾਂ ਤੁਹਾਨੂੰ ਹੁਣ ਮੌਕੇ ਤੇ ਦਿਖਾ ਦੇਣਾ। ਪੰਜਾਂ ਸੱਤਾਂ ਦਿਨਾਂ ਬਾਅਦ ਹੋਰ ਐਡਵਾਂਸ ਜਿਹੜੀ ਹੈ ਦੋਸਤੋ ਬਣ ਜੂਗੀ, ਠੀਕ ਆ ਜੀ। ਹਜੇ ਦਿਨ ਜਿਹੜੇ ਲੈਫਟ ਛੇ ਤੋਂ ਪੰਜ ਤੋਂ ਸੱਤ ਦਿਨ ਹਜੇ ਲੈਫਟ ਆ, ਠੀਕ ਆ ਜੀ। ਸੋ ਸਿੰਗੀ ਸੁੰਗੀ ਦਿਖਾ ਦਾਂਗੇ, ਪੂਰੀ ਤੋੜ ਕੇ ਦਿਖਾ ਦਿੰਦੇ ਆ ਮੱਝ ਇਹ ਵੀ। ਲਿਆਓ ਵੀਰ ਜੀ ਨੂੰ ਵੀ ਕੱਢ ਕੇ ਬਾਹਰ। ਤੇ ਸੂਆ ਜਿਹੜਾ ਦੂਜਾ ਸੂਣਾ, ਠੀਕ ਆ ਜੀ। ਬਿਲਕੁਲ ਕੁਝ ਕੁ ਦਿਨ ਬਾਕੀ ਆ, ਤਿਆਰੀ ਦੇ ਉੱਤੇ ਆ, ਜਿੰਨੇ ਵੀ ਹੁਣ ਪ੍ਰੋਪਰ ਆ ਪੂਰੀ ਤਿਆਰੀ ਤੇ ਆ। ਆਰਡਰ ਦੀ ਕੁਆਲਿਟੀ ਕਾਫੀ ਬੈਸਟ। ਆਹ ਦੇਖੋ ਜੀ, ਠੀਕ ਆ। ਥਣ ਥੁਣ ਪੂਰਾ ਕੁਆਲਿਟੀ ਲੈ, ਘੱਟੋ ਘੱਟ ਵੀ ਤਿੰਨ ਤਿੰਨ ਚਾਰ ਚਾਰ ਇੰਚ ਜਿਹੜੀ ਆ ਦੋਸਤੋ ਵਿੱਥੀ ਆ ਆਪਸੀ, ਬਿਲਕੁਲ ਚੌਂ ਥਣਾਂ ਦੀ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੂਗੀ, ਠੀਕ ਆ ਜੀ। ਸੋ ਬਿਲਕੁਲ ਮੁੱਠੀ ਥਣ ਆ ਤੇ ਪੁੱਠੇ ਪਾਠੇ ਦੀ ਬਹੁਤ ਵਧੀਆ, ਚੌੜੇ ਪੁੱਠੇ ਦੀ ਆ, ਬਿਲਕੁਲ ਪਿੱਠ ਪੁੱਠਾ ਚੌੜਾ, ਉੱਚੀ ਕੱਦ ਕਾਠ ਵਧੀਆ ਹੈਗਾ, ਠੀਕ ਆ ਜੀ। ਸੋ ਵੀਰ ਕੋਈ ਬਾਹਲੀ ਦਰਮਿਆਨੀ ਹਾਈਟ ਸਮਝ ਕੇ ਨਾ ਹੋਵੇ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ ਤੇ ਪੂਰੀ ਫੱਬਦੀ ਆ, ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਤੁਸੀਂ ਇਹਨੂੰ ਮੰਨ ਸਕਦੇ ਜੇ। ਅੱਛਾ ਵੀਰ, ਕੀ ਇਹਦਾ ਮੁੱਲ ਰਹੂਗਾ ਲੈਣ ਦੇਣ
ਇਹਦਾ ਵੀਰ ਜੀ ਮੁੱਲ ਤੇ ਸੱਤਰ ਹਜ਼ਾਰ ਕਰਦੇ ਆ
ਜੀ?
ਤੇ ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਤਿਹੱਤਰ ਦੀ।
ਹਾਂਜੀ, ਝੋਰ ਮਾਨਤਾ ਹੋ ਜੂ।
ਅੱਛਾ ਜੀ, ਸੱਤਰ ਤਿੰਨ ਤਿਹੱਤਰ, ਤਿਹੱਤਰ ਦੀ ਹੈ ਜੀ।
ਹਾਂਜੀ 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 ਹਾਂਜੀ।
ਤਿਹੱਤਰ ਚੋਂ ਮਾਨਤਨ ਹੋਰ ਹੋ ਜਾਊਗਾ ਜੀ। ਠੀਕ ਹੈ ਜੀ, ਠੀਕ ਹੈ ਜੀ। ਤਿਹੱਤਰ ਹਜ਼ਾਰ ਜਿਹੜੀ ਦੋਸਤੋ ਇਹਦੀ ਕੀਮਤ ਹੈਗੀ ਆ, ਠੀਕ ਹੈ ਜੀ। ਤਿਹੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਆ ਉਹ ਮੌਕੇ ਤੇ ਹੋਰ ਹੋ ਜਾਊਗਾ, ਜਿਹੜਾ ਕੋਈ ਵੀਰ ਖਰੀਦਦਾਰ ਆਊਗਾ, ਘਰੇ ਵਿਜ਼ਿਟ ਕਰੂਗਾ, ਠੀਕ ਹੈ ਜੀ, ਇਹਨੇ ਵਿੱਚੋਂ ਜਿਹੜਾ ਮਾਨਤਾਨ ਆ ਉਹ ਹੋ ਜਾਊਗਾ ਘਰ ਆਇਆਂ ਦਾ। ਬਾਕੀ ਤਿੱਪਣ ਬਿਲਕੁਲ ਇੱਕ ਨੰਬਰ ਆ ਜੀ।
ਉਹ ਇੱਕ ਨੰਬਰ ਪੋਲੀ ਤਿੱਪਣ, ਤਿੱਪਣ ਇੱਕ ਨੰਬਰ।
ਅੱਛਾ ਜੀ,
ਪਹਿਲੇ ਸੂਏ ਦੁੱਧ ਦਸ ਕਿਲੋ ਕੱਢਦੀ ਰਹੀ ਹੈ।
ਪਹਿਲੇ ਸੂਬੇ, ਠੀਕ ਹੈ ਜੀ।
ਹਾਂਜੀ,
ਸੋ ਚਲੋ ਯਾਰ ਕੀ ਦੂਜੇ ਸੂਬੇ ਤੀਜੇ ਸੂਬੇ ਅਸਲ ਦੇ ਵਿੱਚ ਪਸ਼ੂ ਬਣਦਾ, ਦੂਜੇ ਸੂਬੇ ਸੂਣਾ, ਠੀਕ ਹੈ।
ਆਪਦੀ ਤਸੱਲੀ ਕਰਕੇ ਖੜਨਾ। ਇਹ ਕਿ ਦੂਜੇ ਸੂਏ ਸੂਣਾ ਹੈ। ਹਾਂਜੀ,
ਬਾਕੀ ਸ਼ਾਹੀ ਸ਼ੂਈ ਪੂਰੀ ਹੈ, ਬਲੈਕ ਹੀ ਹੈ, ਕੁਝ ਕੀ ਵਾਲ ਮਗਰੋਂ ਪੂਛ ਚ ਵਾਈਟ ਹੋਣੇ ਆ ਤੇ ਸ਼ਾਹੀ ਸ਼ੂਈ ਪੂਰੀ ਹੈ ਦੋਸਤੋ, ਠੀਕ ਹੈ ਜੀ।
ਸਾਈ ਪੂਰੀ ਆ। ਹਾਂਜੀ ਹਾਂਜੀ ਹੈਗੇ।
ਬਾਕੀ ਚੰਗੀ ਆ, ਜੰਮੀ ਪਲੀ ਪੂਰੀ ਚੰਗੀ ਆ, ਤੁਸੀਂ ਵੇਖ ਸਕਦੇ ਜੇ ਪੁੱਠੇ ਪਾਠੇ ਦੀ ਚੰਗੀ ਆ, ਨਿੱਗਰ ਆ ਪੂਰੀ, ਜਿੰਨੀ ਝੋਟੀ ਆ ਪ੍ਰੋਪਰ ਪੂਰੀ ਨਿੱਗਰ ਆ, ਵਜਨ ਵਜੂਦ ਵਾਲੀ ਆ। ਇਸ ਤੋਂ ਬਾਅਦ ਇੱਕ ਦੋਸਤੋ ਇੱਕ ਹੋਰ ਤੁਹਾਨੂੰ ਝੋਟੀ ਦਿਖਾਉਣੀ ਆ। ਇਹ ਬਾਈ ਪਲੂਣ ਪਹਿਲਾ ਸੂਏ ਸੂਣੀ ਆ?
ਪਹਿਲੇ ਸੂਏ
ਪਹਿਲਾਂ ਨਹੀਂ ਹੈ ਝੋਟੀ। ਇਹ ਦਿਨ ਕਿੰਨੇ ਕੁ ਲੈਂਦੀ ਆ?
ਇਹ ਵੀ ਪੰਜ ਸੱਤ ਦਿਨ ਖੜੂਗੀ।
ਪੰਜ ਸੱਤ ਦਿਨ, ਠੀਕ ਹੈ ਜੀ। ਪੰਜ ਸੱਤ ਦਿਨ ਸਮਾਂ ਦੋਸਤੋ ਲੈ ਜੂ। ਬਾਕੀ ਆਹ ਫੇਸ ਕੁਆਲਿਟੀ ਜੇ, ਠੀਕ ਹੈ ਜੀ, ਬਿਲਕੁਲ ਪਤਲਾ ਜਿਹਾ ਫੇਸ ਆ, ਸਿੰਗਾਂ ਦੀ ਬਣਤਰ ਤੁਸੀਂ ਵੇਖ ਲਓ, ਥੋੜ੍ਹੇ ਜਿਹਾ ਰਾਊਂਡ ਕੀਤੇ ਆ, ਮਾੜੇ ਜਿਹੇ ਦਰਮਿਆਨੇ ਖੁੱਲ੍ਹੇਪਣ ਦੇ ਵਿੱਚ ਹੈਗੇ, ਥੋੜ੍ਹੇ ਜਿਹੇ ਖੁੱਲ੍ਹੇ ਆ, ਬਾਕੀ ਬਿਲਕੁਲ ਰਾਊਂਡ ਗੁਲਾਈ ਦੇ ਵਿੱਚ ਸਿੰਗ ਘੁੰਮਿਆ, ਠੀਕ ਹੈ। ਤੇ ਪੰਜ ਸੱਤ ਦਿਨ ਹਜੇ ਲੈ ਜਾਊਗੀ। ਪਹਿਲਾਂ ਝੋਟੀ ਸੂਣੀ ਆ। ਬਾਕੀ ਥਣ ਥੁਣ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਇਹਨੂੰ ਵੀਰ ਤਰਸੇਮ ਕੱਢ ਕੇ ਬਾਹਰ ਇੱਧਰ ਲੈ ਆਈਏ। ਆਹ ਲਓ ਜੀ, ਠੀਕ ਹੈ, ਆਹ ਲਓ ਜੀ, ਬਿਲਕੁਲ ਨਵੀਂ ਝੋਟੀ ਦੋਸਤੋ, ਪਹਿਲਣ ਝੋਟੀ ਸੂਣ ਜਾ ਰਹੀ ਆ। ਤੇ ਥਣ ਬੇਸ਼ੱਕ ਜਿਹੜਾ ਦੋਸਤੋ ਥੋੜ੍ਹੇ ਵੀ ਸ਼ੇਪ ਦੇ ਵਿੱਚ ਆ, ਪਰ ਥਣ ਦੀ ਕੁਆਲਿਟੀ ਚੰਗੀ ਆ, ਮੁੱਠੀ ਥਣ ਆ। ਤਕਰੀਬਨ ਸੱਤ ਕੁ ਦਿਨ ਦਾ ਹਜੇ ਸਮਾਂ ਬਾਕੀ ਸੂਣ ਦੇ ਵਿੱਚ ਪਿਆ ਤੇ ਪੂਰੀ ਰਾਜੀ ਆ ਬਿਲਕੁਲ। ਅੱਗੋਂ ਜਿੰਨੀ ਦੋਸਤੋ ਬਿਲਕੁਲ ਪਤਲੀ ਆ, ਬੈਕ ਸਾਈਡ ਨੂੰ ਉਦੋਂ ਦੇ ਉਵੇਂ ਆਪਾਂ ਜਿਵੇਂ ਦੇਖਦੇ ਆ ਵੀ ਪਸ਼ੂ ਖੁੱਲ੍ਹਦਾ ਜਾਂਦਾ, ਉਹ ਹਿਸਾਬ ਨਾਲ ਬਿਲਕੁਲ ਚੌੜੀ ਆ ਪੁੱਠੇ ਪੱਠੇ ਦੀ। ਆ ਲਓ, ਠੀਕ ਆ। ਬਾਕੀ ਥਣ ਥੁਣ ਦੀ ਸ਼ੇਪ ਚੰਗੀ ਆ, ਆਕਾਰ ਚੰਗਾ ਬਿਲਕੁਲ, ਆ ਵੇਖੋ, ਠੀਕ ਹੈ ਜੀ।
ਅੱਛਾ ਤਰਸੇਮ ਵੀਰ, ਇਹਦਾ ਫਿਰ ਕੀ ਮੁੱਲ ਕੀਤਾ?
ਇਹਦਾ ਸੱਤਰ ਹਜ਼ਾਰ ਰੁਪਇਆ ਮੰਗਦੇ ਜੀ।
ਸੱਤਰ ਹਜ਼ਾਰ।
ਹਾਂਜੀ
ਠੀਕ ਹੈ ਜੀ, ਹੋ ਜਾਊਗਾ ਲੈਸ ਇਹਦੇ 'ਚ ਵੀ ਥੋੜ੍ਹਾ ਬਹੁਤਾ।
ਹਾਂਜੀ, ਪੈਂਹਠ ਹਜ਼ਾਰ ਦੇ ਦਾਂਗੇ ਝੋਟੀ।
ਪੈਂਹਠ ਹਜ਼ਾਰ ਦੀ।
ਹਾਂਜੀ
ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਝੋਟੀ ਮਿਲ ਜੂਗੀ। ਠੀਕ ਹੈ ਜੀ, ਸਿਕਸਟੀ ਫਾਈਵ ਥਾਊਸੈਂਡ ਦੇ ਵਿੱਚ ਦੋਸਤੋ ਇਹ ਝੋਟੀ ਮਿਲ ਜੂਗੀ। ਸੱਤਰ ਹਜ਼ਾਰ ਡਿਮਾਂਡ ਆ ਵੀਰਾਂ ਦਾ, ਸਿੱਧੀ ਪੰਜ ਹਜ਼ਾਰ ਲੈਸ ਆ, ਪੈਂਹਠ ਹਜ਼ਾਰ ਦੀ ਜਿਹੜੀ ਇਹ ਝੋਟੀ ਦਿੱਤੀ ਜਾਊ। ਅੱਛਾ ਤਰਸੇਮ ਭਾਈ, ਇੱਕ ਗੱਲ ਹੋਰ ਜ਼ਰੂਰ ਨੋਟ ਕਰਾ ਦਿਓ, ਪਹਿਲਾਂ ਝੋਟੀਆਂ ਚਾਹੇ ਗੱਭਣ ਪਸ਼ੂ ਦਾ ਹੁੰਦਾ, ਭਾਰ ਪਿੱਛੇ ਦਾ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ?
ਹਾਂਜੀ। ਨਹੀਂ, ਕੋਈ ਤੰਗੀ ਨਹੀਂ।
ਅੱਛਾ,
ਭਾਰ ਪਿੱਸੇ ਵਾਲੇ ਆਪਾਂ ਪਹਿਲੋਂ ਦੱਸ ਦਈਦਾ, ਭਾਰ ਪਿੱਸਾ ਡੰਗਰ ਪਾਉਂਦਾ ਹੋਏ ਪਹਿਲੋਂ ਦੱਸ ਦਈਦਾ, ਅਗਲੇ ਨੂੰ ਪਿੱਸਾ ਮਾਰਦੀ ਆ, ਧਿਆਨ ਰੱਖ ਸਕਦੇ। ਇਹ ਕੋਈ ਨਹੀਂ ਪਿੱਸਾ ਨਹੀਂ ਮਾਰਦੀ।
ਬਿਲਕੁਲ ਜੀ, ਠੀਕ ਆ ਜੀ।
ਹਾਂਜੀ
ਮਤਲਬ ਕਿ ਬੇਝਿਜਕ ਬੇ ਮਤਲਬ ਕਿ ਪੂਰਾ ਯਕੀਨ ਹੈਗਾ ਵੀ ਆਪਾਂ ਨੂੰ ਝੋਟੀ ਦਾ ਕੋਈ ਭਾਰ ਪਿੱਛੇ ਦੀ, ਕਿਉਂਕਿ ਪਹਿਲਾਂ ਝੋਟੀਆਂ ਦੇ ਵਿੱਚ ਕੋਈ ਕਮੀ ਪੇਸ਼ੀ, ਕੋਈ ਖਾਮੀ ਵੇਖਣ ਦੇ ਵਿੱਚ ਨਜ਼ਰ ਆ ਜਾਂਦੀ ਆ, ਉਹ ਤਾਂ ਕਰਕੇ ਪੁੱਛਣਾ ਆਪਣਾ ਫਰਜ਼ ਬਣਦਾ।
ਹਾਂ ਹਾਂਜੀ ਹਾਂਜੀ। ਕੋਈ ਭਾਰ ਨਹੀਂ, ਕੋਈ ਪਿੱਸ। ਹਾਂਜੀ ਹਾਂਜੀ।
ਬਾਕੀ ਤੁਸੀਂ ਕੋਈ ਦੋ ਚਾਰ ਦਿਨ ਚਲੋ ਜਾਂ ਤੁਹਾਨੂੰ ਵਾਹਵਾ ਦਿਨ ਹੋ ਗਏ ਹੋਣਗੇ ਲਿਆਂਦੀ ਨੂੰ, ਕੱਲ੍ਹ ਹੀ ਆਈਆਂ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵੇਖਣ ਦੇ ਵਿੱਚ ਨਜ਼ਰ?
ਨਹੀਂ, ਆਪਣੇ ਤੋਂ ਕੱਲ੍ਹ ਆਈਆਂ ਜੀ, ਕੱਲ੍ਹ ਆਈਆਂ ਜੀ। ਕੋਈ ਨਿਕਲਦਾ ਨਹੀਂ ਇਹਨਾਂ ਨੇ, ਕੋਈ ਭਾਰ ਨਹੀਂ, ਕੋਈ ਪਿੱਸਾ ਨਹੀਂ ਦਿਖਾਇਆ ਇਹਨਾਂ ਨੇ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਬਿਲਕੁਲ ਤਸੱਲੀ ਬਖਸ਼ ਚੀਜ਼ਾਂ ਨੇ, ਤੁਸੀਂ ਆਪਦੀ ਤਸੱਲੀ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ। ਇਹ ਤਿੰਨ ਦੋਸਤੋ ਮੱਝਾਂ ਝੋਟੀਆਂ ਸੀਗੀਆਂ ਤੇ ਪੈਂਹਠ ਹਜ਼ਾਰ ਦੇ ਵਿੱਚ ਇਹ ਦਿੱਤੀ ਜਾਊਗੀ। ਥੋੜ੍ਹਾ ਬਹੁਤਾ ਕੋਈ ਮਾਨਤਾਨ, ਕੋਈ ਰੱਸਾ ਛੜਾਈ ਟਾਈਮ ਉਹ ਥੋੜ੍ਹਾ ਬਹੁਤਾ ਹੋਰ ਥੋੜ੍ਹਾ ਬਹੁਤਾ ਗੁੰਜਾਇਸ਼ ਹੋਈ ਤਾਂ ਜ਼ਰੂਰ ਮਾਨਤਾਨ ਹੋਰ ਵੀ ਹੋ ਜਾਊਗਾ। ਠੀਕ ਆ। ਇਸ ਤੋਂ ਬਾਅਦ ਅੱਗੇ ਆ ਆ ਗਈ ਵੈੜ ਆਪਣੇ ਕੋਲ। ਅੱਛਾ ਵੀਰ ਜੀ, ਕ੍ਰੋਸ ਪੰਨ ਦੇ ਵਿੱਚ ਹੈ ਕਿ ਜਾਂ ਐਚ ਐਫ ਹੀ ਹੈ?
ਐਸਾ ਪੈਪ ਹੋ ਰਿਹਾ।
ਐਚ ਐਫ, ਠੀਕ ਹੈ ਜੀ।
ਹਾਂਜੀ।
ਐਚ ਐਫ ਜਿਹੜੀ ਆ ਦੋਸਤੋ, ਅਗਲੀ ਗਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਚੌਥੇ ਨੰਬਰ ਤੇ। ਇਹਦੀ ਡਿਟੇਲ ਕੀ ਹੈ ਵੀਰ? ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਯਾਰ ਕੀ ਇਹਨੇ ਚੌਥੇ ਸੂਣਾ ਜੀ।
ਚੌਥੇ ਆ।
ਹਾਂਜੀ।
ਵੱਡੀ ਹੈ ਕੱਦ ਕਾਠ ਦੀ ਹੈ।
ਵੱਡੀ ਕੱਦ ਕਰਦੀ।
ਤੇ ਦਿਨ ਕਿੰਨੇ ਕੁ ਜੇ, ਸਮਾਂ ਇਹਦਾ ਕਿੰਨਾ ਕੁ ਹਜੇ?
ਦਿਨ ਇੱਕ ਮਹੀਨਾ ਰਹਿ ਗਿਆ ਪੂਰਾ ਇਹਦਾ ਜੀ।
ਫੁੱਲ ਇੱਕ ਮਹੀਨਾ ਇੱਕ ਪੂਰਾ ਹੀ ਆ।
ਹਾਂਜੀ ਹਾਂਜੀ।
ਠੀਕ ਆ। ਕੋਈ ਰਿਕਾਰਡ ਬੋਰਡ ਪਿਛਲੇ ਸੂਬਿਆਂ ਦਾ ਕੁਛ ਹੁੰਦਾ?
ਦੁੱਧ ਦੁੱਧ ਪੰਜੀ ਛੱਬੀ ਕਿਲੋ ਮਨਾ ਦਿੰਦੀ ਰਹੀ।
ਪੰਜੀ ਛੱਬੀ ਕਿਲੋ ਆਪਣੇ ਇਹ ਘਰ ਦੀ ਆ, ਕਿਉਂਕਿ ਫਿਰ ਤਾਂ ਹੱਥੀਂ ਚੋਇਆ ਵੀ ਆਪਾਂ ਪਿਛਲੇ ਸੂਬਿਆਂ 'ਚ, ਤੇ ਹੁਣ ਚੌਥਾ ਸੂਆ।
ਹਾਂਜੀ, ਇਹ ਘਰ ਦੀ ਗਾਂ ਆਪਣੀ। ਹਾਂਜੀ ਹਾਂਜੀ ਹਾਂਜੀ। ਚੌਥਾ ਸੂਆ।
ਠੀਕ ਆ ਜੀ। ਬਣਦੀ ਬੁਣਦੀ ਪੂਰੀ ਹੈ।
ਬੰਦ ਹੀ ਪੂਰੀ।
ਠੀਕ ਆ ਜੀ। ਜ਼ਿਆਦਾ ਲੇਵੇ ਦੀ ਗੱਲ ਕਰ ਲਈਏ ਤਰਸੇਮ ਭਾਈ ਵੀ ਆਰਡਰ ਬਿਲਕੁਲ ਟਾਇਟ ਕਸਮਾਂ ਲੇਵਾ ਹੀ ਆ ਕਿ ਥੋੜ੍ਹਾ ਢਿੱਲਾ ਬਣ ਜਾਂਦਾ ਲੇਵੇ ਦਾ?
ਨਹੀਂ, ਟਾਇਟ ਕਰ ਜਾਂਦੀ।
ਪੂਰੀ ਟਾਇਟ ਕਰ ਜਾਊਗੀ।
ਹਾਂਜੀ।
ਸੋ ਆਰਡਰ ਕੁਆਲਿਟੀ ਜਿਹੜੀ ਦੋਸਤੋ ਪੂਰਾ ਫਿਕਸ ਹੀ ਆਰਡਰ ਹੋਊਗਾ, ਟਾਇਟ ਲੇਵੇ ਦੀ ਹੋਊਗੀ। ਵੀਹ ਤੋਂ ਪੱਚੀ, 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 ਛੱਬੀ, ਪੱਚੀ ਤੋਂ ਪਲੱਸ ਛੱਬੀ ਲੀਟਰ ਦੀ ਜਿਹੜੀ ਆ ਮਿਲਕ ਕਪੈਸਿਟੀ ਹੈ ਇਸ ਬੈਡ ਦੀ, ਠੀਕ ਹੈ ਜੀ, ਮੌਜੂਦ ਆ ਪਿਛਲੇ ਸੂਬਿਆਂ ਦੀ। ਇਸ ਵਾਰ ਜਿਹੜੀ ਦੋਸਤੋ ਚੌਥਾ ਸੂਆ ਸੂਣ ਜਾ ਰਹੀ ਹੈ। ਹਾਈਟ ਕੱਦ ਫੁੱਲ ਸਟੈਂਡਰਡ ਸਾਈਜ਼ ਹੈ, ਠੀਕ ਹੈ ਜੀ, ਫੁੱਲ ਵੱਡੀ ਹਾਈਟ ਕੱਦ ਦੀ ਹੈ। ਡੱਬੀ ਵੈੜ ਖੋਲ ਕੇ ਇਹ ਵੀ ਮਾੜਾ ਤੋਰ ਦਈਏ ਜੀ। ਠੀਕ ਹੈ। ਬਾਕੀ ਗੈਪ ਗੂਪ ਜਿਹੜਾ ਦੋਸਤੋ ਵਿੱਥੀ ਆ, ਅਗਲੇ ਪਿਛਲੇ ਥਣਾਂ ਦੀ ਗੱਲ ਕਰ ਲਈਏ ਤੇ ਘੱਟੋ ਘੱਟ ਵੀ ਪੰਜ ਪੰਜ ਸੱਤ ਸੱਤ ਇੰਚ ਦੀ ਜਿਹੜੀ ਆ ਵਿੱਥੀ ਆ, ਠੀਕ ਆ ਜੀ। ਤੇ ਹਜੇ ਬਿਲਕੁਲ ਇੱਕ ਮਹੀਨੇ ਦਾ ਸਮਾਂ ਬਾਕੀ ਆ। ਇੱਕ ਮਹੀਨਾ ਘੱਟੋ ਘੱਟ ਦੋਸਤੋ ਵੀ ਨੇੜੇ ਤੇੜੇ ਆਪਾਂ ਨੂੰ ਨਾਰਮਲੀ ਪਤਾ ਵੀ ਪੰਦਰਾਂ ਦਸ ਪੰਦਰਾਂ ਦਿਨਾਂ ਤੋਂ ਪਹਿਲਾਂ ਪਸ਼ੂ, ਠੀਕ ਆ ਜੀ, ਭਰਦਾ ਨਹੀਂਗਾ, ਠੀਕ ਆ ਜੀ, ਲਾਹੇ ਨਹੀਂ ਪੈਂਦਾ ਗਾ। ਲਾਹੇ ਪੈਣ ਤੋਂ ਬਾਅਦ ਨਾਰਮਲੀ ਪਤਾ ਲੱਗਣਾ ਸ਼ੁਰੂ ਹੋ ਜਾਊਗਾ ਵੀ। ਬਾਕੀ ਆਰਡਰ ਸਾਈਜ਼ ਆ ਜਿਹੜੀ ਪੱਚੀ ਲੀਟਰ ਵਾਲੀ ਵੈੜ ਆ ਦੋਸਤੋ, ਨਾਰਮਲੀ ਪਤਾ ਹੀ ਆ ਸਾਰੇ ਵੀਰਾਂ ਨੂੰ ਵੀ ਹਵਾਨੇ ਚੱਡੇ ਤੋਂ ਹੀ ਵੀ ਕਾਫੀ ਖੁੱਲ੍ਹਾ ਲੇਵਾ ਬਣਾ ਕੇ ਤਿਆਰ ਕਰੂਗੀ।
ਤੇ ਉਹ ਸਮੇਂ ਤੇ ਆ, ਠੀਕ ਹੈ ਜੀ, ਸਮੇਂ ਤੇ ਛੱਡ ਦਿੰਦੇ ਆ। ਇੱਕ ਮਹੀਨਾ ਹਜੇ ਸਮਾਂ ਬਾਕੀ ਆ ਇਹਦਾ ਸੂਣ ਦੇ ਵਿੱਚ। ਸੋ ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਜੇ, ਟਿੱਪ ਕੇ ਤਸੱਲੀ ਕਰ ਸਕਦਾ ਕੋਈ ਵੀਰ। ਤੇ ਇਹ ਜਿਹੜੀ ਦੋਸਤੋ ਵੈੜ ਆ ਬਿਲਕੁਲ ਘਰੇਲੂ ਆ, ਘਰ ਦੀ ਵੈੜ ਆ। ਪਿਛਲੇ ਸੂਬਿਆਂ ਦਾ ਰਿਕਾਰਡ ਜਿਹੜਾ ਖੁਦ ਨੂੰ ਬਾਈ ਤਰਸੇਮ ਨੂੰ ਪਤਾ ਹੀ ਹੈ ਵੀ ਜਿਹੜਾ ਇੰਨਾ ਮਿਲਕ ਪਾਇਆ ਪੱਚੀ ਛੱਬੀ ਲੀਟਰ ਤੇ ਚੱਲੀ ਆ, ਠੀਕ ਆ। ਇਸ ਵਾਰ ਵੀ ਤੁਸੀਂ ਜਿਹੜਾ ਪੱਚੀ ਲੀਟਰ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਇਹਦਾ ਵੀਰ ਹੁਣ ਮਹੀਨੇ ਦਾ ਜਿਵੇਂ ਸਮਾਂ ਪਿਆ ਅਜੇ, ਕਿੰਨਾ ਕੁ ਮੁੱਲ ਕਰਾਂਗੇ ਅੱਜ ਦਾ?
ਇਹ ਵੀਰ ਜੀ ਵੀਰ ਜੀ ਹੁਣ ਪੰਤਾਲੀ ਹਜ਼ਾਰ ਮੁੱਲ ਹੈ, ਚਾਲੀ ਦੇ ਦਾਂਗੇ।
ਚਾਲੀ ਦੀ ਆ।
ਹਾਂਜੀ
ਤੇ ਚਾਰੇ ਥਣ ਪ੍ਰੋਪਰ ਵਰਦੇ ਆ, ਤਿੱਪਣ ਤੋਪਣ ਦੇ ਵਿੱਚ ਪੂਰੇ ਚਾਰੇ।
ਹਾਂਜੀ, ਪਰ ਦੇ ਤਿੱਪਣ ਚ ਪੂਰੇ ਆਪਦੀ ਤਸੱਲੀ ਕਰਕੇ ਖੜੇ।
ਬਿਲਕੁਲ ਬਿਲਕੁਲ।
ਹਾਂਜੀ
ਸੋ ਅੱਛਾ ਵੀ ਤਰਸੇਮ, ਪਸ਼ੂ ਆਪਣੇ ਕੋਲ ਇੰਨੇ ਸੀ ਵਿਕਾਊ, ਚਾਰ ਨਗ ਸੀਗੇ, ਠੀਕ ਹੈ ਜੀ।
ਹਾਂਜੀ ਹਾਂਜੀ ਚਾਰੇ।
ਸੋ ਚਾਰੇ ਨਗ ਦੀ ਜਿਹੜੀ ਆ ਡਿਟੇਲ ਆ ਦੋਸਤੋ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ, ਠੀਕ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਆ ਕਰੋ, ਠੀਕ ਆ ਜੀ, ਸਕਿਪ ਨਾ ਕਰਿਆ ਕਰੋ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਆ। ਉਹ ਬਹੁਤੇ ਵੀਰ ਸਕਿਪ ਕਰਕੇ ਵੀਡੀਓ ਦੇਖਦੇ ਆ, ਫਿਰ ਅਧੂਰੀ ਜਿਹੜੀ ਆ ਜਾਣਕਾਰੀ ਤੁਹਾਨੂੰ ਮਿਲਦੀ ਆ। ਤੇ ਨੰਬਰ ਇੱਕ ਵੀਰ ਆਪਣੇ ਜਰੂਰ ਬੋਲ ਦਈਏ।
ਬਾਹਠ ਅਠੱਤੀ ਪੈਂਹਠ ਛੇ ਪੈਂਤੀ,
ਹਾਂਜੀ, ਠੀਕ ਹੈ ਜੀ। ਸੋ ਇਹ ਨੰਬਰ ਇੱਕ ਹੀ ਆਪਣੇ ਕੋਲ ਜੀ, ਠੀਕ ਹੈ ਜੀ।
ਇੱਕ ਹੀ ਨੰਬਰ।
ਸੋ ਦਾ ਦੋਸਤੋ ਬਿਲਕੁਲ ਓਨਰ ਇਹ ਮਾਲਕ ਸਨ ਮੇਰੇ ਨਾਲ ਬਾਈ ਤਰਸੇਮ ਸਿੰਘ। ਨੰਬਰ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਚਾਰ ਦਿਖਾਏ ਗਏ ਪਸ਼ੂਆਂ ਦੇ ਵਿੱਚੋਂ ਤੁਸੀਂ ਗੱਲਬਾਤ ਕਰ ਸਕਦੇ ਜੇ, ਠੀਕ ਹੈ ਜੀ। ਜਿਹੜਾ ਐਨੀਮਲ ਪਸੰਦ ਹੋਊਗਾ ਉਹਦੀ ਤਸੱਲੀ ਆ ਤੁਸੀਂ ਕਰ ਆਪਣੀ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ। ਪਿੰਡ ਡਾਲੇਕੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨੇੜੇ ਮਾਨੋਚਾਹਲ, ਤਰਨਤਾਰਨ ਸਾਹਿਬ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਹੈਗੀ ਆ ਦੋਸਤੋ ਪਿੰਡ ਡਾਲੇਕੇ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।